ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Hina Khan, ਜਿਨ੍ਹਾਂ ਨੂੰ ਕਿ ਤੀਸਰੀ ਸਟੇਜ ਦਾ ਬ੍ਰੈਸਟ ਕੈਂਸਰ ਹੈ ਤੇ ਉਸ ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ ਹੈ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਉਹ ਖੁਦ ਬਹੁਤ ਜ਼ਿਆਦਾ ਪੋਜ਼ਿਟਿਵ ਹੈ। ਡੇਲੀ ਰੂਟੀਨ ਦੇ ਵਿੱਚ Hina Khan ਕੁਝ ਨਾ ਕੁਝ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕਰਦੇ ਰਹਿੰਦੇ ਨੇ, ਤਾਂ ਹੁਣ ਵੀ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੱਡੀ ਪੋਸਟ ਜਿਹੜੀ ਲਿਖ ਕੇ ਸ਼ੇਅਰ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਉਸ ਨੂੰ ਪੜ੍ਹ ਕੇ ਸੁਣਾਉਂਦੇ ਹਾਂ ਕਿ Hina Khan ਨੇ ਕੀ ਲਿਖਿਆ ਹੈ। Hina Khan ਲਿਖਦੇ ਨੇ ਕਿ ਹੇ ਐਵਰੀਵਨ, ਮੈਂ ਸਭ ਤੋਂ ਪਹਿਲਾਂ ਖੁਸ਼ਕਿਸਮਤ ਹਾਂ ਕਿ ਤੁਹਾਡੇ ਸਾਰਿਆਂ ਤੋਂ ਇੰਨਾ ਪਿਆਰ ਮਿਲਿਆ ਅਤੇ ਇਮਾਨਦਾਰੀ ਨਾਲ ਮੈਨੂੰ ਨਹੀਂ ਪਤਾ ਕਿਵੇਂ ਮੈਂ ਇਸ ਦੀ ਹੱਕਦਾਰ ਹੋਣ ਲਈ ਕੀ ਕੀਤਾ ਹੈ। ਤੁਹਾਡੀਆਂ ਤੁਹਾਡੀ ਦਿਆਲਤਾ ਸੱਚਮੁੱਚ ਮੇਰੇ ਦਿਲ ਨੂੰ ਭਾਵਨਾ ਨਾਲ ਭਰ ਦਿੰਦੀ ਹੈ। ਮਨੋਰੰਜਨ ਤੇ ਕਾਰੋਬਾਰ ਤੋਂ ਲੈ ਕੇ ਪੱਤਰਕਾਰਾਂ ਤੱਕ, ਖੇਡ ਸਿਤਾਰਿਆਂ ਤੋਂ ਲੈ ਕੇ ਅਧਿਆਪਕਾਂ ਤੱਕ, ਕਾਰਪੋਰੇਟ ਲੋਕਾਂ ਤੋਂ ਲੈ ਕੇ ਡਾਕਟਰਾਂ ਤੱਕ, ਗ੍ਰਹਿਸਥੀ ਜੀਵਨ ਦੇ ਹਰ ਖੇਤਰ ਦੇ ਲੋਕ ਮੇਰੇ ਤੱਕ ਬਹੁਤ ਪਿਆਰ ਅਤੇ ਆਸ਼ੀਰਵਾਦ ਨਾਲ ਪਹੁੰਚੇ ਨੇ। ਤੁਹਾਡੇ ਵਿੱਚੋਂ ਬਹੁਤ ਸਾਰੇ ਮੈਨੂੰ ਨਿੱਜੀ ਤੌਰ ਤੇ ਵੀ ਜਾਣਦੇ ਨੇ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕੌਣ ਸੀ ਅਤੇ ਫਿਰ ਵੀ ਮੈਨੂੰ ਤੁਸੀਂ ਸੰਪਰਕ ਕੀਤਾ। ਮੇਰੇ WhatsApp ਅਤੇ Instagram account ਤੇ ਡੀ ਐਮ ਨਾਲ ਸੁਨੇਹੇ ਭਰੇ ਹੋਏ ਹਨ। ਪਰਮਾਤਮਾ ਬਹੁਤ ਪਿਆਰ ਦੇ ਰਹੇ ਨੇ ਮੈਨੂੰ ਸਾਰੇ। ਤੁਹਾਡੇ ਵਿੱਚੋਂ ਹਰ ਇੱਕ ਨੂੰ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹਾਂ ਜਦੋਂ ਵੀ ਮੈਨੂੰ ਸਮਾਂ ਮਿਲਦਾ, ਪਰ ਇਹ ਬਹੁਤ ਮੁਸ਼ਕਿਲ ਲੱਗਦਾ ਅਤੇ ਬਹੁਤ ਸਮਾਂ ਲੱਗਦਾ। ਮੇਰੇ ਤੋਂ ਪਹਿਲਾਂ ਇਸ ਯਾਤਰਾ ਤੇ ਗਏ ਲੋਕਾਂ ਨੂੰ ਮੈਨੂੰ ਜੋ ਸਮਰਥਨ ਮਿਲਿਆ ਹੈ ਉਹ ਅਵਿਸ਼ਵਾਸਯੋਗ ਅਤੇ ਡੂੰਘਾਈ ਨਾਲ ਛੂਹਣ ਵਾਲਾ ਹੈ। ਮੈਂ ਤੁਹਾਡੇ ਸਾਰੇ ਫੈਨਸ ਅਤੇ ਸਮਰਥਕਾਂ ਦੀ ਦਿਆਲਤਾ, ਕਿਰਪਾ, ਸਮਰਥਨ ਅਤੇ ਪਿਆਰ ਦਾ ਭੁਗਤਾਨ ਕਿਵੇਂ ਕਰ ਸਕਦੀ ਹਾਂ? ਮੈਂ ਬਹੁਤ ਸ਼ੁਕਰਗੁਜ਼ਾਰ ਅਤੇ ਨਿਮਰ ਹਾਂ ਅਤੇ ਮੈਂ ਚਾਹੁੰਦੀ ਹਾਂ ਕਿ ਤੁਹਾਡੇ ਵਿੱਚੋਂ ਹਰ ਕੋਈ ਜਾਣੇ ਕਿ ਮੈਂ ਤੁਹਾਡੀ ਕਿੰਨੀ ਕਦਰ ਕਰਦਾ ਹੈ। ਤੁਸੀਂ ਉਹ ਆਸ਼ੀਰਵਾਦ ਹੋ ਜੋ ਮੈਂ ਹੱਥ ਜੋੜ ਕੇ ਗਿਣਦੀ ਹਾਂ ਅਤੇ ਮੈਂ ਦਿਲੋਂ ਉਮੀਦ ਕਰਦੀ ਹਾਂ ਕਿ ਹਰ ਕੋਈ ਆਪਣੇ ਔਖੇ ਸਮੇਂ ਵਿੱਚ ਅਜਿਹੀ ਦਿਆਲਤਾ ਅਤੇ ਪਿਆਰ ਪ੍ਰਾਪਤ ਕਰੇ। ਮੈਂ ਇਸ ਨੂੰ ਅੱਗੇ ਦਾ ਭੁਗਤਾਨ ਕਰਨ ਦਾ ਦਾਅਵਾ ਕਰਦੀ ਹਾਂ ਅਤੇ ਦੂਜਿਆਂ ਲਈ ਓਨਾ ਹੀ ਦਿਆਲੂ ਤੇ ਮਦਦਗਾਰ ਹੋਵਾਂਗੀ ਜਦੋਂ ਉਹਨਾਂ ਨੂੰ ਇਸ ਦੀ ਲੋੜ ਹੁੰਦੀ ਹੈ। ਆਓ ਉਮੀਦ ਦੇ ਇਸ ਚੱਕਰ ਨੂੰ ਮਜ਼ਬੂਤ ਬਣਾਈ ਰੱਖੀਏ। ਮੇਰੇ ਸਾਰੇ ਫੈਨਸ ਲਈ ਗੰਭੀਰਤਾ ਨਾਲ ਮੈਂ ਤੁਹਾਡਾ ਧੰਨਵਾਦ ਨਹੀਂ ਕਰ ਸਕਦੀ। ਦੁਨੀਆ ਦੇ ਹਰ ਕੋਨੇ ਤੋਂ ਤੁਹਾਡਾ ਪਿਆਰ ਅਤੇ ਸਮਰਥਨ ਸ਼ਾਨਦਾਰ ਰਿਹਾ ਹੈ। ਮੈਂ ਉਹਨਾਂ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਲਈ ਸ਼ੁਕਰਗੁਜ਼ਾਰ ਹਾਂ ਜੋ ਤੁਸੀਂ ਮੇਰੇ ਲਈ ਕਰ ਰਹੇ ਹੋ, ਜਿਵੇਂ ਕਿ ਮੇਰੀ ਭਲਾਈ ਲਈ ਪ੍ਰਾਰਥਨਾ ਕਰਨਾ, ਉਮੀਦ ਨੂੰ ਫੜੀ ਰੱਖਣਾ ਅਤੇ ਹਰ ਰੋਜ਼ ਅਜਿਹੇ ਸੁਨੇਹੇ ਤੇ ਫੁੱਲ ਭੇਜਣਾ। ਕਈਆਂ ਨੇ ਦਰਗਾਹਾਂ ਵਿੱਚ ਜਾ ਕੇ ਮੇਰੇ ਲਈ ਰੋਜ਼ੇ ਤੱਕ ਰੱਖੇ ਨੇ, ਕਈਆਂ ਨੇ ਮੇਰੀ ਤੰਦਰੁਸਤੀ ਲਈ ਵਾਰਾਂ ਰੱਖੀਆਂ ਨੇ। ਤੁਸੀਂ ਆਪਣੇ ਧਾਰਮਿਕ ਸਥਾਨਾਂ ਤੇ ਜਾ ਰਹੇ ਹੋ, ਮੇਰੇ ਲਈ ਪ੍ਰਾਰਥਨਾ ਕਰ ਰਹੇ ਹੋ ਅਤੇ ਮੈਨੂੰ ਇਹਨਾਂ ਖਾਸ ਪਲਾਂ ਦੀ ਵੀਡੀਓ ਤੇ ਤਸਵੀਰਾਂ ਵੀ ਭੇਜ ਰਹੇ ਹੋ। ਤੁਹਾਡੇ ਵਿੱਚੋਂ ਮੇਰੇ ਲਈ ਦੇਸ਼ ਦੇ ਸਭ ਤੋਂ ਵੱਡੇ ਮੰਦਰਾਂ ਤੇ ਦਰਗਾਹਾਂ ਵਿੱਚ ਵੀ ਗਏ ਹਨ। ਉਹ ਦਿਲ ਨੂੰ ਛੂਹਣ ਵਾਲੀਆਂ ਵੀਡੀਓਜ਼ ਤੁਸੀਂ ਮੇਰੇ ਲਈ ਤੇ ਮੇਰੇ ਦੁੱਖ ਲਈ ਆਪਣੇ ਦਿਲ ਦੀ ਦੁਹਾਈ ਦਿੱਤੀ ਹੈ, ਸਮਝ ਤੋਂ ਬਾਹਰ ਹੈ। ਮੈਂ ਸੱਚਮੁੱਚ ਸ਼ਬਦਾਂ ਵਿੱਚ ਨਹੀਂ ਦੱਸ ਸਕਦੀ ਕਿ ਇਹ ਮੇਰੇ ਲਈ ਕਿੰਨੇ ਮਾਇਨੇ ਰੱਖਦਾ ਹੈ। ਦੁਨੀਆ ਭਰ ਦੇ ਲੱਖਾਂ ਫੈਨਸ ਨੇ ਜਿਨ੍ਹਾਂ ਨੂੰ ਮੈਂ ਆਪਣਾ ਪਰਿਵਾਰ ਮੰਨਦੀ ਹਾਂ। ਮੇਰੇ ਲਈ ਲੱਖਾਂ ਅਰਦਾਸਾਂ ਹਨ। ਇਹ ਬੇਮਿਸਾਲ ਹੈ, ਇਹ ਜੀਵਨ ਬਦਲਣ ਵਾਲਾ ਹੈ। ਤੇਰੇ ਕੋਲ ਮੇਰਾ ਦਿਲ ਸਦਾ ਲਈ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਸੋ Hina Khan ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਬਹੁਤ ਵੱਡੀ ਪੋਸਟ ਪਾ ਕੇ ਆਪਣੇ ਦਿਲ ਦੀਆਂ ਗੱਲਾਂ ਆਪਣੇ ਫੈਨਸ ਦੇ ਨਾਲ ਸਾਂਝੀਆਂ ਕੀਤੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹੀ ਲੋਕ ਅਰਦਾਸ ਕਰਦੇ ਪਏ ਨੇ ਕਿ Hina Khan ਜਲਦ ਤੋਂ ਜਲਦ ਠੀਕ ਹੋਵੇ ਅਤੇ ਆਪਣੇ ਘਰ ਵਿੱਚ ਜਾਵੇ ਅਤੇ ਵਾਪਸ ਫਿਰ ਮੁੜ industry ਦੇ ਵਿੱਚ ਕੰਮ ਕਰੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।